ਹਾਂਜੀ ਬਾਬਿਓ, ਕੀ ਹਾਲ ਚਾਲ ਆ? ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਵਾਗਤ ਹੈ ਨਵੇਂ ਬਲੌਗ 'ਚ। ਤੇ ਆਪਾਂ ਚੱਲੇ ਡਰਮ ਭਰਾਉਣ ਤੇਲ ਵਾਲੇ, ਤੇ ਕੱਲ੍ਹ ਨੂੰ ਚਲਾਉਣੀ ਆਪਾਂ ਮਸ਼ੀਨ। ਹਾਂਜੀ, ਆਪਾਂ ਚੱਲੇ ਆ ਤੇਲ ਲੈਣ ਸਮਾਧ ਤੋਂ, ਤੇ ਪੀਂਘ ਆਪਾਂ ਪਾ ਲਏ। ਤਿੰਨ ਡਰਮ ਭਰਾ ਕੇ ਲਿਆਉਣੇ ਆ, ਇੱਕ ਟੈਂਕੀ 600, 650 ਲੀਟਰ ਹੋਊ। ਵਾਰੀ ਵਾਰੀ ਲਿਆਉਣਾ ਔਖਾ ਯਾਰ, ਹਨਾ, ਕਿਉਂ ਸੀਜ਼ਨ ਦੇ ਵਿੱਚ। ਫਿਰ ਕੇਰਾਂ ਤਿੰਨ ਡਰਮ ਭਰਾ ਲਿਆਵਾਂਗੇ, ਬਾਕੀ ਫਿਰ ਵੇਹਨੇ ਆ। ਪੰਜ ਕੁ ਡਰਮ ਲੱਗਣੇ ਆਪਣੇ ਸਾਰੇ, 5, 5.5 ਡਰਮ ਬਸ। ਤੇ ਹੁਣ ਡਰਮ ਰੱਖ ਕੇ ਆਪਾਂ ਕੇਰਾਂ ਫਿਰ ਚੱਲਦੇ ਆ ਸਮਾਧ, ਭਰਾ ਕੇ ਲਿਆਉਣਾ ਤੇਲ। ਦੋ ਡਰਮ ਤਾਂ ਆਪਣੇ ਨਵਾਂ ਲਿਆਂਦੇ ਪਲਾਟ ਆ, ਪੁਰਾਣਾ ਡਰਮ ਆਪਣਾ ਬਹੁਤ ਟਾਈਮ ਹੋ ਗਿਆ, ਵੇਹਣੇ ਅੱਜ ਪੈਰ ਕੀ ਭਰਾਉਣਾ ਇਹ ਵੀ। ਵੈਸੇ ਤਾਂ ਸੀਗਾ ਮੈਂ ਚੱਲ ਕੋਈ ਆ ਜਾਂਦਾ, ਆਪਾਂ ਵਟਾ ਲੈਂਦੇ ਪਲਾਸਟਿਕ ਦੇ, ਤਿੰਨੇ ਡਰਮ ਪਲਾਸਟਿਕ ਦੇ ਕਰ ਲੈਂਦੇ। ਆ ਹੁਣ ਭਰਾ ਕੇ ਲਿਆਉਣੇ ਆ, ਬਾਕੀ ਦਾ ਪਤਾ ਨਹੀਂ ਲੀਕਿੰਗ ਸ਼ੀਕਿੰਗ ਦਾ। ਤਿੰਨ ਰੱਖ ਲੈਂਦੇ ਆ, ਤਿੰਨ ਰੱਖ ਲੈਂਦੇ ਆ ਆਪਾਂ ਡਰਮ ਕੇਰਾਂ। ਬਾਕੀ ਤਿੰਨਾਂ ਦਾ ਟਿਕਣ ਦਾ ਪਤਾ ਨਹੀਂ ਹਜੇ। ਇਹ ਲਾਹੁਣੇ ਕਰਨੇ ਵੀ ਔਖੇ ਹੋਣਗੇ ਨਾ, ਉੱਚਾ ਪੀਂਘਾ ਆਪਣਾ ਇਹ। ਬਸ।
ਠੀਕ ਤਾਂ ਨਹੀਂ, ਬਸ ਨਾਲ ਦਾ ਕੰਨੀ ਦੇ ਇਹਨੂੰ ਕਰ ਲਓ।
ਨਹੀਂ, ਉਹ ਸੈੱਟ ਆ। ਚਲੋ ਜੀ, ਚੱਲਦੇ ਆ ਸਮਾਧ। ਜੋਰੇ ਦੇ ਪੰਪ ਤੇ ਆ ਗਏ, ਜੋਰੇ ਯਾਰ ਦੇ ਪੰਪ ਤੇ। ਆਹ ਫੁੱਲ ਟੈਂਕੀ, ਪਹਿਲੇ ਪੈਸੇ ਲਾ ਲਏ ਛਾਵੇਂ, ਹਨਾ। ਜੋਰਾ ਫਿਰਦਾ। ਓ ਜਾ ਯਾਰ, ਉਹ ਹੀ ਡਰੀ ਜਾਨਾ। ਆ ਜਾ ਯਾਰ। ਜਾ, ਹੱਥ ਨਾਲ ਰੁਕ ਜਾਣੀ ਸੀਗੀ ਉਹ। ਉਹ ਦੱਸਿਆ ਨਹੀਂ, ਹੱਥ ਨਾਲ ਰੁਕ ਜਾਣੀ ਸੀਗੀ, ਹੱਥ ਵਿੱਚ ਦੇਣਾ ਸੀਗਾ। ਆ ਬਾਈ ਫਿਰਦਾ। ਆ ਮਗਰਲੀ ਨਾਲ ਜਲਾ। ਕਰਾਂਗਾ।
ਦਹੀਂ ਭੱਲਾ ਖਾਧਾ।
ਲੈ ਜੀ। ਜੋਰਾ ਆ ਗਿਆ। ਇੱਥੇ ਇਹਨੇ ਮੁੱਛਾਂ ਝਾੜਨੀਆਂ, ਹੋਰ ਨਹੀਂ ਕੁਛ।
ਐ ਨਹੀਂ, ਐ ਝੜਦੀਆਂ ਮੁੱਛਾਂ।
ਝੜ ਝੜ ਜਾਣਗੇ ਜਿਹੜੇ ਹੈਗੇ ਚਾਰ ਵਾਲ।
ਦੇਖਦੇ ਆ ਕਿੰਨਾ ਪੈਂਦਾ ਤੇ ਨਾਲ ਡਰਮ 600 ਲੀਟਰ ਪੈ ਜੂ ਨਾ, ਉੱਤੇ ਪੁੱਛੇ ਤੋਂ। ਦੋ ਡਰਮ ਆ, ਕੱਸ ਦੇ ਨਟ ਚੰਗੀ ਤਰ੍ਹਾਂ, ਬਾਹਲਾ ਵੀ ਨਾ ਕਸੀਂ। ਬਸ ਠੀਕ ਆ, ਬਹੁਤ ਇੰਨੇ।
ਫਿਰ ਗੋਲ ਗੱਪੇ ਖਾ ਕੇ ਜਾਣੇ। ਗੋਲ ਗੱਪੇ ਹੁਣ ਵੀ ਖਾ ਕੇ ਜਾਣੇ।
600 ਲੀਟਰ ਉੱਤੇ ਹੋ ਗਿਆ।
ਚੰਗਾ।
650 ਲੀਟਰ ਨੂੰ ਹੋ ਜਾਊਗਾ, 700 ਵੀ।
ਸਮੋਸਾ ਖਾ ਕੇ ਚੱਲਾਂਗੇ।
ਇਹ ਵੇਲੇ ਕੁਛ ਨਹੀਂ ਬਈ।
ਸਮੋਸਾ।
ਨੰਨੇ ਕਾਲਜ ਚਲਾ ਜੀ।
ਸਮੋਸਾ ਖਵਾ ਕੇ ਲਿਆਣਾ ਕੁਛ ਹੋ ਗਿਆ।
ਨਹੀਂ ਖਾਣੇ ਨਹੀਂ।
100 ਰੁਪਏ ਗੂਗਲ ਪੇ ਮੈਂ ਕਰ ਦੂੰ, ਕੋਈ ਨਹੀਂ, ਖਵਾ ਕੇ ਲਿਆ।
ਲੈ ਸਮੋਸਾ ਕਿਉਂ ਓਏ, ਕਿਹੜਾ ਸਮੋਸਾ ਖਾਣਾ ਇੱਧਰ ਕਰ।
ਕੱਲ ਤਾਂ ਡਰਦਾ ਸੀਗਾ।
ਸਮੋਸਾ ਫਿਰ ਪੀਜ਼ਾ ਖਵਾ।
ਸਮੋਸਾ ਖਵਾਉਂ।
ਲੈ ਸਮੋਸੇ ਦਾ ਕੀ ਖਾਣਾ?
ਰੂਹ ਖਰਾਬ।
ਪੀਜ਼ੇ ਨਾਲ ਕੋਕ ਖਾਵਾਂਗੇ।
ਲੈ ਵੀ ਕਿੰਨੇ ਦਾ ਹੋ ਗਿਆ? 60,000 ਦਾ ਹੋ ਗਿਆ। ਦੋ ਹੋਰ ਰਹਿ ਗਏ। ਲੈ ਵੀ ਗੁਰਦੀਪ, ਚੱਲ ਚੱਲ ਗਏ ਫਿਰ ਹੁਣ।
ਚਲੋ।
ਹੈਂ, ਤੇ ਉਹ ਢੱਕਣ ਲੱਗਿਆ ਪੂਰੇ ਤਿੰਨ ਡਰਮਾਂ ਦੇ।
13 ਤਾਂ ਕਾਹਤੇ ਸੀ।
ਇੱਧਰ ਵੇਖ ਲਈ ਫਿਰ ਉੱਪਰ ਹੁਣ। ਆਏ ਹਾਏ, ਅਗਤਾ ਨੂੰ ਗੁਰਦੇਵ ਨੂੰ ਜਾਣਦੇ ਬਾਹਲੇ ਆ ਗੁਆਂਢ ਪਿੰਡਾਂ 'ਚ। ਲੈ ਵੀ 60,000 ਸਵੇਰੇ ਸਵੇਰੇ ਕਰਤਾ। ਗੁਰਦੇਵ, ਕਿਵੇਂ ਫੀਲ ਹੋ ਰਿਹਾ ਤੁਹਾਨੂੰ 60,000 ਤੇਲ ਪਵਾ ਕੇ?
ਬਹੁਤ ਪੈਸੇ ਲੱਗ ਗਏ।
ਆਇਆ ਹੋਰ ਪੈ ਜਾਣਾ, ਦੋ ਤਿੰਨ ਡਰਮ ਹੋਰ ਲੱਗ ਜਾਣੇ ਆ, ਉਹ ਵੀ ਪੈਸਾ ਲਈ ਚੱਲ ਗਏ ਤੇ ਵਿਹਲੇ ਤੇ ਲੱਗ ਜਾਵਾਂਗੇ।